ਸਰ, ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅੱਜ ਅਸੀਂ ਮੀਟਿੰਗ ਕੀਤੀ ਗਈ, ਜਿਸ ਵਿੱਚ ਵਿਦਿਆਰਥੀਆਂ ਨੂੰ ਜ਼ਿਆਦਾ ਮੋਟੀਵੇਟ ਕਰਨ ਲਈ ਤੇ ਉਹਨਾਂ ਦੀ ਹਾਜ਼ਰੀ ਵਧਾਉਣ ਲਈ ਉਪਰਾਲੇ ਕੀਤੇ ਗਏ, ਜਿਸ ਤਹਿਤ ਡਿਪਾਰਟਮੈਂਟ ਦਾ ਵੀ ਸਲੋਗਨ ਸੀ "ਆਓ ਸਕੂਲ ਚੱਲੀਏ", ਉਸ ਦੇ ਤਹਿਤ ਅਸੀਂ ਇੱਕ ਅੱਜ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਅਸੀਂ ਵਿਦਿਆਰਥੀਆਂ ਦਾ ਸਵਾਗਤ ਕਰਨਾ ਤੇ ਉਹਨਾਂ ਨੂੰ ਕਿਵੇਂ ਉਹਨਾਂ ਦਾ ਦਿਲ ਲੱਗਣਾ ਤੇ ਹਾਜ਼ਰੀ ਵੱਧ ਤੋਂ ਵੱਧ ਉਹਨਾਂ ਦੀ ਹੋਣੀ, ਇਸ ਵੇਲੇ ਉਪਰਾਲੇ ਕੀਤੇ ਕਰੇ। ਕੱਲ੍ਹ ਨੂੰ ਬੱਚਿਆਂ ਨੂੰ ਵੱਖ-ਵੱਖ ਉਹਨਾਂ ਦੇ ਕੰਪੀਟੀਸ਼ਨ, ਗੇਮਾਂ ਤੇ ਮੂਵੀ ਆਦਿ ਦਿਖਾਉਣ ਦਾ ਉਹ ਪ੍ਰੋਗਰਾਮ ਹੈ ਜੀ। ਤੋਂ ਬਾਅਦ ਕੱਲ੍ਹ ਨੂੰ ਡਾਕਟਰਸ ਡੇ ਵੀ ਹੈ। ਅਸੀਂ ਕਰੋਨਾ ਵੇਲੇ ਜੋ ਡਾਕਟਰਾਂ ਨੇ ਬਹੁਤ ਸੇਵਾ ਕੀਤੀ ਤੇ ਹੁਣ ਵੀ ਸੇਵਾ ਕਰ ਰਹੇ ਨੇ ਤੇ ਸਭ ਸਾਡੇ ਸਕੂਲ ਨੂੰ ਹਰ ਟਾਈਮ ਪੂਰੀ ਹੈਲਪ ਦਿੰਦੇ ਨੇ, ਅਸੀਂ ਉਹਨਾਂ ਨੂੰ ਸਨਮਾਨਿਤ ਕਰਾਂਗੇ ਜੀ। ਜਿਹੜੇ ਬੱਚੇ ਸਕੂਲ ਆਉਂਦੇ ਕੱਲ੍ਹ ਨੂੰ, ਉਹਨਾਂ ਨੂੰ ਅਸੀਂ ਉਹਨਾਂ ਦਾ ਸਨਮਾਨ ਕਰਾਂਗੇ, ਗਿਫਟ ਆਦਿ ਦੇ ਕੇ। ਹਾਂਜੀ, ਸਕੂਲ ਜਿਹੜੇ ਹੈਗੇ ਨੇ ਉਹ ਗਰਮੀਆਂ ਦੀ ਛੁੱਟੀਆਂ ਤੋਂ ਬਾਅਦ ਖੁੱਲ੍ਹੇ ਨੇ ਤੇ ਉਹਨਾਂ ਦੇ ਵਿਚਾਰ ਕੀ ਨੇ, ਉਹਨਾਂ ਨੇ ਛੁੱਟੀਆਂ ਕਿਵੇਂ ਬਤੀਤ ਕੀਤੀਆਂ ਤੇ ਇਸ ਬਾਰੇ ਵੀ ਉਹਨਾਂ ਤੋਂ ਪੁੱਛਿਆ ਜਾਊਗਾ ਤੇ ਉਹਨਾਂ ਨੂੰ ਜਿਨ੍ਹਾਂ ਦਾ ਵਿਚਾਰ ਜ਼ਿਆਦਾ ਵਧੀਆ ਹੋਊਗੇ, ਉਹਨਾਂ ਨੂੰ ਗਿਫਟ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ। ਇਸ ਵਿੱਚ ਬਹੁਤ ਜ਼ਿਆਦਾ ਫਾਇਦਾ ਹੋਊਗਾ ਕਿਉਂਕਿ ਤੁਸੀਂ ਆਪ ਹੀ ਦੇਖਦੇ ਹੋ, ਹਰ ਸਾਲ ਜਿਹੜੇ ਵਿਦਿਆਰਥੀਆਂ ਦੀ ਗਿਣਤੀ ਹੈ, ਛੁੱਟੀਆਂ ਤੋਂ ਬਾਅਦ ਜ਼ਿਆਦਾਤਰ ਵਿਦਿਆਰਥੀ ਨਹੀਂ ਆਉਂਦੇ, ਪਰ ਇਸ ਨਾਲ ਉਹ ਮੋਟੀਵੇਟ ਹੋਊਗੇ, ਉਹਨਾਂ ਦਾ ਇੰਟਰਸਟ ਪੈਦਾ ਹੋਊਗਾ ਤੇ ਉਹ ਜ਼ਿਆਦਾ ਤੋਂ ਜ਼ਿਆਦਾ ਸਕੂਲ ਆਉਣਗੇ ਜੀ।
ਕੀ ਅਪੀਲ ਹੈ ਬੱਚੇ ਦੇ ਮਾਪਿਆਂ ਨੂੰ?
ਮੈਂ ਬੱਚਿਆਂ ਦੇ ਮਾਪਿਆਂ ਤੋਂ ਆਹੀ ਅਪੀਲ ਕਰਦਾ ਕਿ ਉਹ ਸਾਰੇ ਬੱਚਿਆਂ ਨੂੰ ਸਕੂਲ ਭੇਜਣ ਤੇ ਹੁਣ ਨਵਾਂ ਸੈਸ਼ਨ ਚਾਲੂ ਹੋਣ ਵਾਲਾ ਹੈ।